ਬਈ ਹਮ ਕੀ ਹਾਲ ਚਾਲ ਹੈ? ਕੀ ਬਣਦਾ?
ਨਾਮ ਸਿਮਰਨ ਸਿੰਘ ਹੈ ਜੀ।
ਕੀ ਭਾਣਾ ਵਾਪਰਿਆ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਪੰਦਰਾਂ ਅਪ੍ਰੈਲ ਨੂੰ ਵੀ ਸ਼ਾਮ ਨੂੰ ਗੱਲ ਹੋਈ ਹੈ ਜੀ। ਇਹ ਮੇਰੇ ਚਾਚਾ ਜੀ ਬਲਦੇਵ ਸਿੰਘ, ਉਰੇ ਘਰ ਸਾਡਾ ਮਕਾਨ ਬਣਦਾ, ਉਰੇ ਬੈਠੇ ਸੀਗੇ। ਉਰੇ ਸਾਡੀ ਕੋਈ ਪਾਣੀ ਦੀ ਵਿਵਸਥਾ ਨਹੀਂ ਸੀਗੀ, ਤਾਂ ਹੁਣ ਕੇ ਅੱਗੇ ਟਰੈਕਟਰ ਵਾਲੇ ਨੇ ਜੀ ਉੱਥੇ ਪੈਰ ਧੋਣ ਗਏ ਨੇ। ਉੱਥੇ ਰਸਤੇ 'ਚ ਘੇਰ ਕੇ ਪਹਿਲਾਂ ਜੀ ਉਹਨਾਂ ਨੂੰ ਕੁੱਟਿਆ ਗਿਆ ਪ੍ਰੇਮ ਸਿੰਘ ਤੇ ਉਹਦੇ ਪਰਿਵਾਰ ਵੱਲੋਂ, ਤੇ ਰਸਤੇ 'ਚ ਉਹ ਉੱਠ ਕੇ ਉਹ ਵਾਪਸ ਆ ਗਏ। ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਪ੍ਰੇਮ ਸਿੰਘ ਆਪਣਾ ਬਲਦੇਵ ਸਿੰਘ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਤਾਂ ਉਹ ਉੱਠ ਕੇ ਵਾਪਸ ਆ ਗਏ ਤੇ ਉਹਨਾਂ ਨੇ ਪਿੱਛੋਂ ਗੰਡਾਸੀ ਸਿਰ 'ਚ ਮਾਰੀ, ਤੇ ਅਸੀਂ ਉਹਨਾਂ ਨੂੰ ਚੱਕ ਕੇ ਉਦੋਂ ਏਪੀਜੇ ਰਜਿੰਦਰਾ ਹਸਪਤਾਲ, ਏਪੀਜੇ ਹਸਪਤਾਲ ਚਲੇ ਗਏ, ਤੇ ਉੱਥੋਂ ਅਸੀਂ ਉਹਨਾਂ ਨੂੰ ਉੱਥੋਂ ਉਹਨਾਂ ਨੂੰ ਰੈਫਰ ਕਰਕੇ ਨੀਲਮ ਹਸਪਤਾਲ 'ਚ ਲੈ ਚਲੇ ਗਏ। ਅਸੀਂ ਉਹਨਾਂ ਨੂੰ ਬੱਤੀ 'ਚ ਰੈਫਰ ਕੀਤਾ ਸੀਗਾ, ਪਰ ਉੱਥੋਂ ਅਸੀਂ ਨੀਲਮ ਲੈ ਗਏ ਜ਼ਿਆਦਾ ਕੰਡੀਸ਼ਨ ਖਰਾਬ ਹੋਣ ਕਰਕੇ। ਤੇ ਸਾਡੀ ਚਾਚੀ ਜੀ ਸੱਟਾਂ ਮਾਰੀ ਗਈਆਂ ਨੇ, ਉਹਨਾਂ ਨੂੰ ਵੀ ਏਪੀਜੇ 'ਚ ਲੈ ਗਏ ਸੀਗੇ, ਪਰ ਉਹਨਾਂ ਨੂੰ ਵੀ ਰਜਿੰਦਰਾ ਹਸਪਤਾਲ ਦਾ ਰੈਫਰ ਕਰਤਾ ਸੀਗਾ ਉਹਨਾਂ ਨੇ।
ਫਿਰ ਹੁਣ ਕੀ ਹੋਇਆ ਜੀ?
ਉਹ ਕੱਲ੍ਹ ਜੀ ਸਾਡੇ ਚਾਚਾ ਜੀ ਦਾ ਉਹਦਾ ਕੱਲ੍ਹ ਨੂੰ ਅਕਾਲ ਚਲਾਣਾ ਕਰ ਗਏ ਜੀ।
ਕੀ ਨਾਮ ਉਹਨਾਂ ਦਾ?
ਬਲਦੇਵ ਸਿੰਘ ਸੀਗਾ ਜੀ।
ਅੱਛਾ, ਤੇ ਜਿਨ੍ਹਾਂ ਦੇ ਖਿਲਾਫ ਪਰਚਾ ਦਰਜ ਹੋਇਆ, ਉਹ ਉਹਦਾ ਕੀ ਪੁਲਿਸ ਕਾਰਵਾਈ ਕੀਤੀ ਪੁਲਿਸ ਨੇ?
ਹਾਂਜੀ। ਹਾਂਜੀ, ਪੁਲਿਸ ਨੇ ਉਹਦਾ ਕਾਰਵਾਈ ਚੱਲ ਰਹੀ ਹੈ ਜੀ। ਇੱਕ ਬੰਦਾ ਤਾਂ ਪੁਲਿਸ ਨੇ ਕੱਲ੍ਹ ਪਰਸੋਂ ਵਾਲੇ ਤੋਂ ਤਿੰਨ ਚਾਰ ਦਿਨ ਪਹਿਲਾਂ ਅਰੈਸਟ ਕਰ ਲਿੱਤਾ ਹੈ, ਤੇ ਬਾਕੀ ਹਲੇ ਪੁਲਿਸ ਪ੍ਰਸ਼ਾਸਨ ਵੱਲੋਂ ਦੇ ਕੇ ਗਏ ਨੇ ਵੀ ਕਹਿੰਦੇ ਵੀ ਅਸੀਂ ਭੋਗ ਤੋਂ ਪਹਿਲਾਂ ਪਹਿਲਾਂ ਅਰੈਸਟ ਕਰ ਲਾਂਗੇ।
ਕਿੰਨੇ ਬੰਦੇ ਖਿਲਾਫ ਟੋਟਲ ਪਰਚਾ ਦਰਜ ਹੋਇਆ?
ਪ੍ਰੇਮ ਸਿੰਘ ਤੇ ਉਹਦਾ ਪਰਿਵਾਰ ਹੈ ਜੀ, ਤੇ ਤਿੰਨ ਚਾਰ ਬੰਦੇ ਹੋਰ ਨੇ ਜੀ।
ਤੇ ਜਿਨ੍ਹਾਂ ਦੇ ਖਿਲਾਫ ਪਰਚਾ ਦਰਜ ਕੀਤਾ, ਹੁਣ ਤੁਸੀਂ ਸੈਟੀਸਫਾਈ ਹੈ?
ਹਾਂਜੀ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ।
ਜੇ ਫਰਜ਼ ਕਰੋ ਅਹ, ਨਹੀਂ ਗ੍ਰਿਫਤਾਰੀ ਪੈਂਦੀ ਹੈਗੀ, ਫਿਰ ਤੁਸੀਂ ਕੀ ਕਰੋਗੇ?
ਤਾਂ ਅਸੀਂ ਅਗਲੀ ਕਾਰਵਾਈ ਅਸੀਂ ਆਪਣੀ ਕਰਾਂਗੇ ਜੀ, ਫਿਰ ਅਸੀਂ ਤਾਂ ਆਪਣੇ ਧਰਨੇ ਲਾਵਾਂਗੇ।
ਸਾਡੇ ਆਪਣਾ ਸੋਲਾਂ ਚਾਰ ਨੂੰ ਇੱਕ ਇੱਥੇ ਲੜਾਈ ਝਗੜਾ ਹੋਇਆ ਸੀਗਾ ਨੀਲਪੁਰ ਦੇ ਵਿੱਚ, ਜਿਹਦੇ ਵਿੱਚ ਪ੍ਰੇਮ ਸਿੰਘ ਤੇ ਗੁਰਵਿੰਦਰ ਸਿੰਘ ਵਗੈਰਾ ਨਾਂ ਦੇ ਜਿਹੜੇ ਵਿਅਕਤੀ ਸੀਗੇ, ਉਹਨਾਂ ਵੱਲੋਂ ਇੱਕ ਕ੍ਰੋਸ ਪਰਚਾ ਹੋਇਆ ਸੀ, ਜਿਹਦੇ ਬਲਦੇਵ ਸਿੰਘ ਵਗੈਰਾ ਤੋਂ ਦੁਬਾਰੇ ਕ੍ਰੋਸਿੰਗ ਦੇ ਵਿੱਚ ਤਿੰਨ ਸੌ ਸੱਤ ਦਾ ਪਰਚਾ ਦਿੱਤਾ, ਜਿਹੜਾ ਨੀਲਪੁਰ ਹਸਪਤਾਲ ਦੇ ਵਿੱਚ ਦਾਖਲ ਸੀਗਾ, ਜਿਹਦੀ ਐਫ ਆਈ ਆਰ ਨੰਬਰ ਆਪਣਾ ਬਹੱਤਰ ਸੀਗੀ। ਤੇ ਕੱਲ੍ਹ ਜਿਹੜਾ ਬਲਦੇਵ ਸਿੰਘ ਨਾਂ ਦਾ ਵਿਅਕਤੀ ਸੀਗਾ ਨਾ, ਉਹਦੀ ਡੈਥ ਹੋ ਗਈ ਸੀ। ਉਹਦੇ ਅਸੀਂ ਕੱਲ੍ਹ ਤਿੰਨ ਸੌ ਦੋ ਦਾ ਵਾਧਾ ਕਰਕੇ ਤਿੰਨ ਸੌ ਦੋ ਦੇ ਵਿੱਚ ਪਰਚਾ ਦੇਤਾ ਸੀਗਾ, ਜਿਹਦੇ ਵਿੱਚ ਇੱਕ ਪ੍ਰੇਮ ਸਿੰਘ ਦਾ ਬੇਟਾ ਸੀਗਾ ਗੁਰਵਿੰਦਰ ਸਿੰਘ, ਉਹਦੀ ਅਰੈਸਟ ਵੀ ਪਾ ਲਈ ਆ। ਠੀਕ ਹੈ, ਦੋ ਬੰਦੇ ਹੋਰ ਨਾਮਜ਼ਦ ਕੀਤੇ ਨੇ, ਜਿਹੜੇ ਰਹਿੰਦੇ ਆ ਉਹਨਾਂ ਨੂੰ ਬਹੁਤ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ।
ਸਰ, ਕਿਹੜੇ ਕਿਹੜੇ ਬੰਦੇ ਨਾਮਜ਼ਦ ਕੀਤੇ ਜੀ ਹੋਰ?
ਇਹਦੇ ਵਿੱਚ ਇੱਕ ਹੈਗਾ ਗੁਰਦੀਪ ਸਿੰਘ ਹੈ ਜੀ, ਜਿਹੜਾ ਧਮੋਲੀਓ ਪਿੰਡ ਦਾ ਰਹਿਣ ਵਾਲਾ, ਇੱਕ ਉਹਨਾਂ ਦਾ ਬੇਟਾ ਹੈ ਜੀ। ਦੋ ਬੰਦੇ ਹੋਰ ਨਾਮਜ਼ਦ ਕੀਤੇ ਆ, ਨਾਮਜ਼ਦ ਕੀਤੇ ਆ।
ਦੋ ਬੰਦੇ ਹੋਰ ਕੀਤੇ। ਇਹ ਸਰ ਕਿਹਨਾਂ ਦੇ ਅਹ, ਬਿਹਾਫ ਤੇ ਪਰਚੇ ਦਰਜ ਹੋਇਆ ਜੀ?
ਇਹ ਇਹਨਾਂ ਦੀ ਬਲਦੇਵ ਸਿੰਘ ਜਿਹੜੀ ਮਿਸਿਜ ਹੈ, ਉਹਨਾਂ ਦੇ ਨਾਂ ਤੇ ਉਹਨਾਂ ਵੱਲੋਂ ਪਰਚਾ ਦਰਜ ਹੋਇਆ ਜੀ।
ਕੀ ਕੀ ਦੱਸਦੇ ਵੀ ਲੜਾਈ ਝਗੜਾ ਕਿਸ ਗੱਲ ਪਿੱਛੇ ਹੋਇਆ ਜੀ, ਕੋਈ ਦੱਸੀ ਗੱਲਬਾਤ?
ਇਹਨਾਂ ਦੀ ਕੋਈ ਆਪਸੀ ਜੀ ਪਰਿਵਾਰ ਦੀ, ਮਤਲਬ ਜਿੱਦਾਂ ਗੁਆਂਢ 'ਚ ਰਹਿੰਦੇ ਆ, ਛੋਟੀ ਛੋਟੀ ਗੱਲਾਂ ਤੇ ਹੀ ਝਗੜਾ ਹੋਇਆ, ਜਿਹੜਾ ਕਾਫੀ ਵੱਡਾ ਹੋ ਕੇ ਨਿਬੜਿਆ ਜੀ।
ਮਤਲਬ ਇਹ ਗੁਆਂਢ ਦੇ ਜਿਹੜਾ ਝਗੜਾ ਸੀਗਾ, ਕਤਲ ਤੱਕ ਪਹੁੰਚ ਗਿਆ ਜੀ ਕੰਮ?
ਹਾਂਜੀ, ਇਹ ਕਤਲ ਤੱਕ ਪਹੁੰਚ ਗਿਆ ਜੀ। ਦੇਖੋ, ਅਹ ਪਹਿਲਾਂ ਇਹਨਾਂ ਦੇ ਸੱਟਾਂ ਲੱਗੀਆਂ ਸੀਗੀਆਂ, ਬਲਦੇਵ ਸਿੰਘ ਜਿਹੜਾ ਕਾਫੀ ਸਿਰ ਦੇ ਵਿੱਚ ਸੱਟਾਂ ਸੀਗੀਆਂ, ਉਹ ਸੱਟਾਂ ਨਾ ਝੱਲਦੇ ਹੋਏ ਕੱਲ੍ਹ ਉਹਦੀ ਡੈਥ ਹੋ ਗਈ ਸੀਗੀ।
ਇਹ ਕਦੋਂ ਸਰ ਹੋਈ ਸੀ ਲੜਾਈ?
ਇਹ ਲੜਾਈ ਸੋਲਾਂ ਪੰਜ ਨੂੰ ਹੋਈ ਸੀਗੀ, ਸੋਲਾਂ ਚਾਰ ਨੂੰ, ਸੌਰੀ, ਸੋਲਾਂ ਚਾਰ ਨੂੰ ਸਰ।
ਸੋਲਾਂ ਚਾਰ। ਪਰ ਇੰਨੇ ਦਿਨ ਫਿਰ ਐਡਮਿਟ ਰਿਹਾ ਜੀ?
ਇਹ ਦਾਖਲ ਰਿਹਾ ਜੀ ਨੀਲ ਹਸ- ਨੀਲਮ ਹਸਪਤਾਲ।
ਹੁਣ ਸਰ ਟੋਟਲ ਕਿੰਨੇ ਟੋਟਲ ਕਿੰਨੇ ਬੰਦੇ ਖਿਲਾਫ ਪਰਚਾ ਦਰਜ ਹੋਇਆ ਜੀ?
ਅਹ ਹੁਣ ਟੋਟਲ ਪਹਿਲਾਂ ਚਾਰਾਂ ਦੇ ਸੀਗਾ ਸੀ, ਦੋ ਹੋਰ ਤੇ ਛੇ ਬੰਦਿਆਂ ਦੇ ਟੋਟਲ ਪਰਚਾ ਦਰਜ ਹੋਇਆ ਜੀ।
ਛੇ ਬੰਦੇ ਪਰਚੇ ਦਰਜ ਹੋਏ।
ਜੀ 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 ਟੋਟਲ ਇਹ ਇੱਕ ਦੀ ਅਰੈਸਟ ਪਈ ਆ ਜੀ, ਬਾਕੀ ਵੀ ਦੂਜਿਆਂ ਦੀ ਬਹੁਤ ਜਲਦੀ ਪਾ ਲਾਂਗੇ ਅਰੈਸਟ।
ਤੇ ਅਰੈਸਟ ਕਿੰਨੇ ਦੀ ਪੈ ਗਈ ਜੀ? ਇਹ ਸਰ ਇੱਕ ਮਹੀਨਾ ਹੋ ਗਿਆ ਜੀ, ਫਿਰ ਬੰਦੇ ਜਿਹੜੇ ਕਿੱਥੇ ਲੁਕਿਆ ਲੱਗਿਆ ਰਿਹਾ, ਕੋਈ ਕੋਈ ਸਾਰੇ ਤਫਤੀਸ਼ ਹੈ ਜੀ?
ਹਾਂ, ਉਹ ਲੱਗੇ ਹੋਏ ਆ ਜੀ, ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਆ। ਇਹ ਬਾਹਰ ਅੰਦਰ ਵੀ ਅਸੀਂ ਇਹਨਾਂ ਦੀ ਰਿਸ਼ਤੇਦਾਰੀਆਂ ਹੋਰ ਕਾਫੀ ਰੇਡਾਂ ਕੀਤੀਆਂ ਨੇ, ਸਾਡੀਆਂ ਹੋਰ ਵੀ ਟੀਮਾਂ ਕੰਮ ਕਰ ਰਹੀਆਂ ਨੇ, ਕਾਊਂਟਰ ਇੰਟੈਲੀਜੈਂਸ ਵਗੈਰਾ ਵੀ ਸਾਡੀ ਕੰਮ ਕਰ ਰਹੀ ਹੈ ਇਹਦੇ ਤੇ। ਅਸੀਂ ਬਹੁਤ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਜੀ।
ਕੀ ਲੱਗਦਾ ਜਿਹੜੇ ਬਾਕੀ ਬੰਦੇ ਰਹਿੰਦੇ ਸਾਰੇ ਕਿਸ ਤਰ੍ਹਾਂ ਜਲਦੀ ਹੋ
ਬਹੁਤ ਜਲਦੀ ਜੀ, ਬਹੁਤ ਜਲਦੀ ਗ੍ਰਿਫਤਾਰ ਕਰਾਂਗੇ ਇਹਨਾਂ ਨੂੰ।
ਪਰਿਵਾਰ ਨੂੰ ਇਨਸਾਫ ਮਿਲਣ ਦੀ ਸੰਭਾਵਨਾ ਹੈਗੀ?
ਹਾਂਜੀ ਹਾਂਜੀ, ਮੇਰੇ ਪਰਿਵਾਰ ਨਾਲ ਵੀ ਗੱਲ ਹੋਈ ਆ, ਉਹਨੂੰ ਵੀ ਅਸੀਂ ਵਾ- ਇਹੀ ਵਿਸ਼ਵਾਸ ਦਵਾਇਆ ਵੀ ਬਹੁਤ ਜਲਦੀ ਗ੍ਰਿਫਤਾਰ ਕਰ ਲਾਂਗੇ ਜੀ।
ਸੰਸਕਾਰ ਕਰਾਉਣ ਵਾਸਤੇ ਰਾਜੀ ਹੋ ਗਏ ਹੁਣ ਪਰਿਵਾਰ?
ਹਾਂਜੀ ਹਾਂਜੀ, ਸਾਰੇ ਰਾਜੀ ਆ ਜੀ, ਸੰਸਕਾਰ ਕਰਨਗੇ। ਉਸ ਤੋਂ ਬਾਅਦ ਮੈਂ ਸ਼ਾਮ ਨੂੰ ਮੀਟਿੰਗ ਵੀ ਰੱਖੀ ਹੈ ਇਹਨਾਂ ਨਾਲ, ਸ਼ਾਮ ਨੂੰ ਫਿਰ ਦੁਬਾਰੇ ਅਸੀਂ ਮੀਟਿੰਗ ਕਰਾਂਗੇ।